ਜਾ ਕੇ ਬਣ ਕੇ ਤਮਾਸ਼ਾ ਤੂੰ ਤੇ ਨਿਕਲੇ, ਪਾਇਆ ਨਾ ਮੁੱਲ ਪਾਏ ਪਿਆਰ ਦਾ। ਜਾ ਕੇ ਬਹਿ ਗਇਓਂ ਗਰੀਸ ਵਿੱਚ ਸੋਹਣਿਆ, ਬਣੂ ਕੀ ਘਰੇ ਕੱਲੀ ਨਾਰ ਦਾ, ਬਣੂ ਕੀ ਘਰੇ ਕੱਲੀ ਨਾਰ ਦਾ। ਡਾਹ ਕੇ ਚਰਖਾ ਕਰਾਂ ਮੈਂ ਗੱਲਾਂ ਤੰਦ ਨਾ, ਤੇਰੇ ਨਾ ਰੱਬ ਯਾਦ ਮੱਖਣਾ। ਮੌਜਾਂ ਮਾਣਦਾ ਮੇਮਾਂ ਚ ਫਿਰੇ ਖੇਲਦਾ, ਸਾਡਾ ਵੀ ਦੱਸ ਇਲਾਜ ਮੱਖਣਾ। ਦੁੱਖ ਡੰਗਦੇ ਪੀੜਾਂ ਦੇ ਸੱਪ ਬਣ ਕੇ, ਸਰਾਫ ਕਰਮਾਂ ਦੀ ਮਾਰਦਾ। ਹੋ ਜਾ ਕੇ ਬਹਿ ਗਇਓਂ ਗਰੀਸ ਵਿੱਚ ਸੋਹਣਿਆ, ਬਣੂ ਕੀ ਘਰੇ ਕੱਲੀ ਨਾਰ ਦਾ, ਬਣੂ ਕੀ ਘਰੇ ਕੱਲੀ ਨਾਰ ਦਾ। ਕਰੇ ਨੋਟ ਸੀ ਬਥੇਰੇ ਚੰਨ ਮੱਖਣਾ, ਅੱਖਾਂ ਤੋਂ ਹੋਇਆ ਕਾਹਤੋਂ ਦੂਰ ਵੇ। ਹੰਝੂ ਕੇਰ ਕੇ ਬੁਝਾਵਾਂ ਲਾਟ ਅੱਗ ਦੀ, ਠਰੇ ਨਾ ਜਿੰਦ ਦਾ ਤੰਦੂਰ ਵੇ। ਚੱਤੋ ਪੈਰ ਵੇ ਸਤਾਉਣ ਯਾਦਾਂ ਤੇਰੀਆਂ, ਦਿੱਤਾ ਨਾ ਮੋੜ ਕੀਤੀ ਤਾਰ ਦਾ। ਜਾ ਕੇ ਬਹਿ ਗਇਓਂ ਗਰੀਸ ਵਿੱਚ ਸੋਹਣਿਆ, ਬਣੂ ਕੀ ਘਰੇ ਕੱਲੀ ਨਾਰ ਦਾ, ਬਣੂ ਕੀ ਘਰੇ ਕੱਲੀ ਨਾਰ ਦਾ। ਮੈਂ ਤੁਹਾਡਾ ਆਪਣਾ SS.PARMAR। ਮੇਰੇ ਪਿਆਰੇ ਦੋਸਤੋ, ਜੇ ਤੁਹਾਨੂੰ ਸਾਡਾ ਗਾਣਾ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ।